ਦਾਦਾ ਜੀ, ਅਸੀਂ ਸਕੂਲ 'ਚ ਪੜ੍ਹਿਆ ਕਿ ਇੱਕ ਤਿਉਹਾਰ ਹੁੰਦਾ ਹੈ ਹੋਲਾ ਮਹੱਲਾ, ਪਰ ਸਾਨੂੰ ਇਹ ਬਹੁਤ ਘੱਟ ਪਤਾ ਹੈ। ਕੀ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਇਹ ਕੀ ਹੁੰਦਾ?
ਬਿਲਕੁਲ ਬੇਟਾ, ਹੋਲਾ ਮਹੱਲਾ ਇੱਕ ਬਹੁਤ ਵਿਸ਼ੇਸ਼ ਸਿੱਖ ਤਿਉਹਾਰ ਹੈ ਜੋ anandpur sahib 'ਚ ਮਨਾਇਆ ਜਾਂਦਾ ਹੈ। ਇਹ ਤਿਉਹਾਰ ਸਾਡੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ਼ੁਰੂ ਕੀਤਾ ਸੀ ਤਾਂ ਜੋ ਸਿੱਖ ਹਮੇਸ਼ਾ ਤਿਆਰ ਬਰ ਤਿਆਰ ਰਹਿਣ। ਗੁਰੂ ਜੀ ਚਾਹੁੰਦੇ ਸਨ ਕਿ ਸਿੱਖ ਬਹੁਤ ਤਾਕਤਵਰ, ਬਹਾਦਰ ਅਤੇ ਗਰੀਬਾਂ ਦੀ ਰਾਖੀ ਕਰਨ ਵਾਲੇ ਹੋਣ।
ਦਾਦਾ ਜੀ, ਜਿਵੇਂ ਅਸੀਂ ਹੋਲੀ ਤੇ ਰੰਗ ਖੇਡਦੇ ਹਾਂ, ਕੀ ਹੋਲਾ ਮਹੱਲਾ ਵੀ ਉਹੋ ਜਿਹਾ ਹੁੰਦਾ ਹੈ?
ਬਹੁਤ ਚੰਗਾ ਸਵਾਲ ਪੁੱਛਿਆ ਬੇਟੀ। ਹੋਲੀ ਵਿੱਚ ਲੋਕ ਇੱਕ ਦੂਜੇ ਉੱਤੇ ਰੰਗ ਮਾਰਦੇ ਹਨ ਅਤੇ ਮੌਜ ਮਸਤੀ ਕਰਦੇ ਹਨ, ਪਰ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਜੀ ਨੇ ਤਾਕਤ, ਹਿੰਮਤ ਅਤੇ ਅਨੁਸ਼ਾਸਨ ਦਾ ਤਿਉਹਾਰ ਬਣਾਇਆ। ਗੁਰੂ ਜੀ ਨੇ ਕਿਹਾ ਕਿ ਮੌਜ ਮਸਤੀ ਨਾਲ ਸਾਨੂੰ ਆਪਣੀ ਤਾਕਤ, ਸੂਰਵੀਰਤਾ ਅਤੇ ਸਿੱਖੀ ਦੇ ਸਿਧਾਂਤਾਂ ਨੂੰ ਭੁਲਾਉਣਾ ਨਹੀਂ ਚਾਹੀਦਾ।
ਪਰ ਗੁਰੂ ਜੀ ਨੇ ਇਹ ਤਿਉਹਾਰ ਸ਼ੁਰੂ ਕਿਉਂ ਕੀਤਾ?
ਬੇਟਾ, ਉਸ ਸਮੇਂ ਦੇਸ਼ 'ਚ ਬਹੁਤ ਅਨਿਆਂ ਹੋ ਰਹੇ ਸਨ, ਗਰੀਬਾਂ ਤੇ ਜ਼ੁਲਮ ਹੁੰਦੇ ਸਨ। ਗੁਰੂ ਜੀ ਚਾਹੁੰਦੇ ਸਨ ਕਿ ਸਿੱਖ ਸਰੀਰਕ ਅਤੇ ਮਾਨਸਿਕ ਤੌਰ ਤੇ ਤਿਆਰ ਰਹਿਣ ਤਾਂ ਜੋ ਉਹ ਸੱਚਾਈ ਅਤੇ ਨਿਆਂ ਦੀ ਰਾਖੀ ਕਰ ਸਕਣ। 1701 'ਚ anandpur sahib ਵਿਖੇ ਗੁਰੂ ਜੀ ਨੇ ਹੋਲਾ ਮਹੱਲਾ ਸ਼ੁਰੂ ਕੀਤਾ। ਗੁਰੂ ਜੀ ਨੇ ਸਿੱਖਾਂ ਨੂੰ ਘੋੜਸਵਾਰੀ, ਤਲਵਾਰਬਾਜ਼ੀ ਅਤੇ ਯੁੱਧ ਕਲਾ ਦੀ ਤਾਲੀਮ ਦਵਾਈ। ਪਰ ਇਹ ਸਿਰਫ ਲੜਾਈ ਬਾਰੇ ਨਹੀਂ ਸੀ, ਇਹ ਰੂਹਾਨੀਅਤ, ਹਿੰਮਤ ਅਤੇ ਅਨੁਸ਼ਾਸਨ ਸਿਖਾਉਣ ਵਾਲਾ ਤਿਉਹਾਰ ਹੈ।
ਵਾਹ ਦਾਦਾ ਜੀ, ਫਿਰ ਤਾਂ ਇਹ ਬਿਲਕੁਲ ਮਾਰਸ਼ਲ ਆਰਟਸ ਵਰਗਾ ਹੋਇਆ।
ਬਿਲਕੁਲ ਠੀਕ। ਹਜ਼ਾਰਾਂ ਸਿੱਖ ਇਕੱਠੇ ਹੋ ਕੇ ਆਪਣੇ ਗੱਤਕਾ, ਸਿੱਖ ਮਾਰਸ਼ਲ ਆਰਟਸ, ਘੋੜਸਵਾਰੀ ਤੇ ਤਲਵਾਰਬਾਜ਼ੀ ਦੇ ਜੌਹਰ ਦਿਖਾਉਂਦੇ। ਗੁਰੂ ਜੀ ਇਹ ਦੱਸਣਾ ਚਾਹੁੰਦੇ ਸਨ ਕਿ ਸਿੱਖ ਹਮੇਸ਼ਾ ਤਿਆਰ ਬਰ ਤਿਆਰ ਰਹਿਣ, ਨਾ ਕਿਸੇ ਨੂੰ ਤੰਗ ਕਰਨ, ਨਾ ਕਿਸੇ ਤੋਂ ਡਰਨ, ਬਸ ਸੱਚ ਅਤੇ ਇਨਸਾਫ ਦੀ ਰਾਖੀ ਕਰਨ।
ਦਾਦਾ ਜੀ, ਕੀ ਅੱਜ ਵੀ ਲੋਕ ਉਹੋ ਜਿਹਾ ਮਨਾਉਂਦੇ ਹਨ?
ਜੀ ਬੇਟਾ, ਅੱਜ ਵੀ anandpur sahib 'ਚ ਹਜ਼ਾਰਾਂ ਸਿੱਖ ਇਕੱਠੇ ਹੁੰਦੇ ਹਨ। ਨਿਹੰਗ ਸਿੰਘ, ਸਿੱਖ ਯੋਧੇ ਨੀਲੇ ਬਸਤਰ ਪਾ ਕੇ ਘੋੜਸਵਾਰੀ, ਗੱਤਕਾ ਤੇ ਤਲਵਾਰਬਾਜ਼ੀ ਕਰਦੇ ਹਨ। ਲੋਕ ਗੁਰਬਾਣੀ ਪਾਠ, ਸੇਵਾ ਅਤੇ ਲੰਗਰ ਕਰਦੇ ਹਨ। ਇਹ ਇੱਕ ਰੂਹਾਨੀ ਅਤੇ ਯੋਧਿਆਂ ਦੀ ਸ਼ਕਤੀ ਵਾਲਾ ਤਿਉਹਾਰ ਹੁੰਦਾ ਹੈ।
ਦਾਦਾ ਜੀ, ਤੁਸੀਂ ਕਦੇ ਗਏ ਹੋ anandpur sahib ਹੋਲਾ ਮਹੱਲਾ ਵੇਖਣ?
ਜੀ ਬੇਟਾ, ਜਦੋਂ ਮੈਂ ਜਵਾਨ ਸੀ, ਮੈਂ ਵੀ ਗਿਆ ਸੀ। ਉਸ ਸਮੇਂ ਦੀ ਤਾਕਤ, ਭਗਤੀ ਅਤੇ ਜੋਸ਼ ਵੇਖਣ ਯੋਗ ਹੁੰਦੀ ਸੀ। ਇਹ ਸਾਨੂੰ ਸਾਡੇ ਇਤਿਹਾਸ ਅਤੇ ਗੁਰੂ ਸਾਹਿਬਾਨ ਦੀ ਕੁਰਬਾਨੀਆਂ ਨਾਲ ਜੋੜਦਾ ਹੈ।
ਦਾਦਾ ਜੀ, ਇਹਨਾਂ ਲੜਾਈਆਂ ਤੋਂ ਇਲਾਵਾ ਹੋਲਾ ਮਹੱਲਾ ਸਾਨੂੰ ਕੀ ਸਿਖਾਉਂਦਾ ਹੈ?
ਸਭ ਤੋਂ ਵੱਡਾ ਸੰਦੇਸ਼ ਇਹ ਹੈ ਕਿ ਅਸੀਂ ਨਿਡਰ, ਅਨੁਸ਼ਾਸਿਤ ਅਤੇ ਮਦਦਗਾਰ ਬਣੀਏ। ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸੰਤ ਸਿਪਾਹੀ ਬਣਨ ਦੀ ਸਿੱਖਿਆ ਦਿੱਤੀ, ਮਤਲਬ ਅੰਦਰੋਂ ਦਿਆਲੂ ਤੇ ਰੂਹਾਨੀ, ਪਰ ਬਾਹਰੋਂ ਸ਼ੇਰ ਵਰਗੇ ਬਹਾਦਰ।
ਬਹੁਤ ਸੋਹਣੀ ਗੱਲ ਹੈ ਦਾਦਾ ਜੀ। ਜੇ ਅਸੀਂ anandpur sahib ਨਾ ਜਾ ਸਕੀਏ ਤਾਂ ਅਸੀਂ ਹੋਲਾ ਮਹੱਲਾ ਕਿਵੇਂ ਮਨਾਈਏ?
ਵਧੀਆ ਸਵਾਲ ਬੇਟੀ। ਅਸੀਂ ਗੁਰੂ ਸਾਹਿਬ ਦੇ ਉਪਦੇਸ਼ ਪੜ੍ਹੀਏ, ਗਰੀਬਾਂ ਦੀ ਮਦਦ ਕਰੀਏ ਅਤੇ ਆਪਣੀ ਤਾਕਤ ਤੇ ਆਤਮ ਵਿਸ਼ਵਾਸ ਬਣਾਈਏ। ਸੱਚ ਦੀ ਰਾਖੀ, ਨਿਆਂ ਲਈ ਲੜਨਾ ਤੇ ਨੀਡੀਆਂ ਦੀ ਮਦਦ ਕਰਨੀ, ਇਹੀ ਗੁਰੂ ਜੀ ਦਾ ਸੰਦੇਸ਼ ਹੈ।
ਦਾਦਾ ਜੀ, ਹੁਣ ਮੈਂ ਬਹੁਤ ਮਾਣ ਮਹਿਸੂਸ ਕਰ ਰਿਹਾ ਹਾਂ। ਕੀ ਅਸੀਂ anandpur sahib hola mohalla ਵੇਖਣ ਜਾ ਸਕਦੇ ਹਾਂ?
ਬਿਲਕੁਲ ਬੇਟਾ, ਅਗਲੇ ਸਾਲ ਅਸੀਂ ਤਿੰਨੇ ਜਾਵਾਂਗੇ। ਇਹ ਯਾਤਰਾ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵਧੀਆ ਅਨੁਭਵ ਹੋਵੇਗੀ।
ਅਤੇ ਇਸ ਵੇਲੇ ਤੱਕ ਅਸੀਂ ਗੁਰੂ ਜੀ ਦੀਆਂ ਗੱਲਾਂ ਤੇ ਸਿੱਖ ਇਤਿਹਾਸ ਬਾਰੇ ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ।
ਇਹੀ ਗੁਰੂ ਜੀ ਦੀ ਰਹਿਮਤ ਹੈ। ਅਕਾਲ ਸਹਾਈ ਹੋਵੇ।